ਮੈਂ ਪਲੇਅਰ ਹੋਣ ਦੇ ਨਾਤੇ ਮੈਂ ਸਾਰੇ ਕਬੱਡੀ ਪ੍ਰੇਮੀਆਂ ਨੂੰ ਇਹ ਕਹੂੰਗਾ, ਜੇ ਤੁਹਾਡੇ ਨਿੱਕੀ ਜਿਹੀ ਵੀ ਕੋਈ ਇੰਜਰੀ ਹੋ ਜਾਂਦੀ ਹੈ ਨਾ, ਤੁਸੀਂ ਡਾਕਟਰ ਕੋਲ ਜਾਓ, ਕਿਸੇ ਕੋਲ ਮਿਲਾਓ ਨਾ, ਤੁਸੀਂ ਡਾਕਟਰ ਕੋਲ ਜਾਓ,
ਜੀ। ਹੂੰ। ਐਕਸਪਰਟ ਕੋਲ ਜਾਓ ਜੀ।
ਫਿਜ਼ੀਓ ਕਰਾਓ ਉਹਦੀ, ਫਿਜ਼ੀਓਥੈਰੇਪਿਸਟ ਕੋਲ ਜਾਓ ਵੀ ਕਿਹੜਾ ਮਸਲ ਤੁਹਾਡਾ ਟਾਈਟ ਆ।
ਹੂੰ।
ਕਈ ਵੇਲੇ ਸੱਟ ਤੁਹਾਡੇ ਇੱਧਰ ਹੁੰਦੀ ਹੈ ਤਾਂ ਮਸਲ ਆ ਜ਼ਿਆਦਾ ਇੱਥੇ ਲੋਡ ਪੈ ਜਾਂਦਾ, ਟਾਈਟ ਮਸਲ ਆ ਹੋ ਜਾਂਦਾ ਜ਼ਿਆਦਾ।
ਹਾਂਜੀ। ਬਿਲਕੁਲ ਜੀ।
ਆਪਾਂ ਰੋਂਗ ਮਸਲ ਦੀ ਟਰੀਟਮੈਂਟ ਕਰਦੇ ਰਹਿੰਦੇ ਆ।
ਹੂੰ।
ਇਸ ਕਰਕੇ ਜੇ ਕੋਈ ਵੀ ਜਿੱਦਾਂ ਹੁਣ ਹੁਣ ਨਾਮੀ ਪਲੇਅਰ ਨੇ, ਮਹਿੰਗੇ ਪਲੇਅਰ ਨੇ, ਹੁਣ ਮੈਂ ਦੇਖਿਆ ਯਾਦੇ ਵਿਚਾਰੇ ਦੇ ਵੀ ਕਹਿੰਦੇ ਗਰੋਇੰਗ ਖਿੱਚ ਹੋਈ ਰਹਿੰਦੀ ਆ।
ਹਾਂਜੀ। ਹਾਂਜੀ।
ਉਹਨਾਂ ਨੇ ਮੈਂ ਉਹਨੂੰ ਦੱਸਿਆ ਜਦ ਮੈਂ ਕਿ ਜਿੰਨਾ ਚਿਰ ਤੁਸੀਂ ਹੈ ਨਾ ਉਹਦੀ ਪ੍ਰੋਫੈਸ਼ਨਲ ਨੇ ਉਹਦੀ ਫਿਜ਼ੀਓ ਨਹੀਂ ਕਰਦੇ, ਕੋਈ ਨਹੀਂ ਮਹੀਨਾ ਦੋ ਮਹੀਨੇ ਆਫ ਕਰ ਲਓ, ਕੋਈ ਵੱਡੀ ਗੱਲ ਨਹੀਂ ਗੀ, ਲੌਂਗ ਟਰਮ ਲਈ ਵਧੀਆ।
ਹਾਂਜੀ।
ਮੇਰੇ ਤੋਂ ਸਿਰਫ ਇਹ ਉਦੋਂ ਗਲਤੀ ਹੋ ਗਈ ਵੀ ਮੈਂ ਇੰਡੀਆ ਤੋਂ ਫਿਜ਼ੀਓ ਕਰਾ ਰਿਹਾ ਸੀ, ਫਿਜ਼ੀਓ ਦੀ ਐਕਸਰਸਾਈਜ਼ ਨਾਲ ਦੋ ਤਿੰਨ ਵੀਕਾਂ ਦੇ ਵਿੱਚ ਮੈਂ ਕਿਹਾ ਸੈੱਟ ਹੋ ਗਿਆ ਕੰਮ,
ਜੀ।
ਪਰ ਸੀਜ਼ਨ ਸੀਗਾ, ਜੇ ਮੈਂ ਸੀਜ਼ਨ ਆਫ ਕਰਦਾ ਸੀ ਉਦੋਂ ਅਫੋਰਡ ਵੀ ਨਹੀਂ ਹੁੰਦਾ ਸੀ ਸੀਜ਼ਨ ਆਫ ਕਰਕੇ, ਤੇ ਫਿਰ ਇਸ ਕਰਕੇ ਥੋੜ੍ਹੀ ਜਿਹੀ ਗਲਤੀ ਹੋ ਗਈ ਸੀ ਵੀ ਜਿੱਦਾਂ ਇੰਜਰੀ ਵੱਧਦੀ ਵੱਧਦੀ ਜ਼ਿਆਦਾ ਵੱਧ ਗਈ ਸੀ।
ਹਾਂਜੀ। ਜੀ ਜੀ।
ਹਾਂਜੀ
ਤੇ ਇੱਕ ਭਾਈ ਨਾ ਹੁਣ ਜੇ ਆਪਾਂ ਦੇਖਦੇ ਹਾਂ ਤਾਂ ਜਿਹੜੀ ਗੋਡੇ ਦੀ ਸੱਟ ਹੈ ਬਹੁਤ ਜ਼ਿਆਦਾ ਵੱਜਦੀ ਆ ਪਲੇਅਰ ਦੇ।
ਹਾਂਜੀ। ਗੋਡੇ ਦੀ ਸੱਟ ਕੋਈ ਸਟ੍ਰੈਚਿੰਗ ਨਹੀਂ ਕਰਦਾ, ਮੈਂ ਤਾਂ ਕਹਿੰਦਾ ਕੋਈ ਪਲੇਅਰ ਯੋਗਾ ਹੀ ਨਹੀਂ ਕਰਦਾ ਕਬੱਡੀ ਵਾਲਾ।
ਹੂੰ।
ਮੇਰੇ ਗੋਡੇ ਦੇ ਦੋਨੇ ਲੈਗਾਮੈਂਟ ਨਵੇਂ ਪਏ ਨੇ।
ਜੀ।
ਜਿੰਨਾ ਚਿਰ ਆਪਣਾ ਹੈ ਨਾ, ਜਿੰਨਾ ਚਿਰ ਮਸਲ ਆਪਣੇ ਟਾਈਟ ਆ, ਜੇ ਆਪਣੇ ਹੈਮਸਟ੍ਰਿੰਗ ਤੇ ਗਲੂਟਸ ਟਾਈਟ ਆ, ਆਪਣੇ ਗੋਡੇ ਤੇ ਤੇ ਬੈਕ ਤੇ ਇੰਜਰੀ ਹੋਣੀ ਹੋਣੀ ਹੈ। ਸਟ੍ਰੈਚਿੰਗ ਯੋਗਾ ਮੈਂ ਤਾਂ ਸਾਰੇ ਪਲੇਅਰਾਂ ਨੂੰ ਕਹਿੰਦਾ ਨਾ ਵੀ ਵੀਕ ਚ ਇੱਕ ਦੋ ਦਿਨ ਹੌਟ ਯੋਗਾ ਰੱਖੋ, ਨਾਲੇ ਤਾਂ ਸਿਹਤ ਉਹ ਤਾਂ ਮੈਨੂੰ ਪਤਾ ਵੀ ਸਾਰੇ ਵੀ ਉਡਾਉਂਦੇ ਮਜ਼ਾਕ ਹੀ ਹੈ ਮੇਰਾ ਵੀ, ਪਹਿਲਾਂ ਮਜ਼ਾਕ ਹੀ ਉਡਾਉਂਦੇ ਸੀ, ਤੂੰ ਯਾਰ ਯੋਗਾ ਕਰਨ ਲੱਗ ਪਿਆ,
ਜੀ।
ਕਿਉਂਕਿ ਉਹ ਕਹਿੰਦੇ ਇਹ ਤਾਂ ਜਨਾਨੀਆਂ ਯੋਗਾ ਕਰਦੀਆਂ ਹੁੰਦੀਆਂ।
ਹੂੰ।
ਨਹੀਂ, ਜਿਹੜਾ ਨਾ ਵਧੀਆ ਵਧੀਆ ਐਥਲੀਟ ਆ ਉਹਨੂੰ ਯੋਗਾ ਕੰਪਲਸਰੀ ਹੈ, ਜ਼ਰੂਰੀ ਆ।
ਬਿਲਕੁਲ ਭਾਈ, ਬਿਲਕੁਲ ਜ਼ਰੂਰੀ ਹੈ ਜੀ।
ਹਾਂਜੀ ਹਾਂਜੀ। ਹੁਣ ਤਾਂ ਆਨਲਾਈਨ ਬਹੁਤ ਐਪ ਆ ਗਏ ਆ ਵੀ ਤੁਸੀਂ ਤੁਹਾਨੂੰ ਸਟ੍ਰੈਚਿੰਗ ਦੇ ਵਿੱਚ ਦੱਸਦੇ ਆ, ਪੋਸਟ ਐਕਸਰਸਾਈਜ਼ ਕਿਹੜੀ ਸਟ੍ਰੈਚਿੰਗ ਆ, ਪ੍ਰੀ ਐਕਸਰਸਾਈਜ਼ ਕਿਹੜੀ ਸਟ੍ਰੈਚਿੰਗ ਆ।
ਹੂੰ। ਹਾਂਜੀ। ਹੂੰ। ਹਾਂਜੀ।
ਉਹ ਤਾਂ ਦੋ ਚਾਰ ਪਾਉਂਡ ਲੱਗਦੇ ਆ, ਤੁਸੀਂ ਉਹਨਾਂ ਐਪ ਨਾਲ ਹੋ ਜਾਓ, ਤੁਹਾਨੂੰ ਰੋਜ਼ ਰੋਜ਼ ਸਵੇਰੇ ਉਹ ਭੇਜ ਦਿੰਦੇ ਐਕਸਰਸਾਈਜ਼ ਵੀ ਕਿਹੜੀ ਕਰਨੀ। ਐਡਵਾਂਸ ਹੋ ਗਿਆ ਨਾ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਤੇ ਇੱਕ ਭਾਜੀ ਨਾ ਜਿਵੇਂ ਤੁਸੀਂ ਇੰਡੀਆ ਜਾਂਦੇ ਹੋ ਨਾ, ਜਾਂ ਜਿੱਥੇ ਵੀ ਜਾਂਦੇ ਹੋ, ਜਦੋਂ ਪਤਾ ਲੱਗ ਜਾਂਦਾ ਬਾਈ ਜੀ ਮੇਲਾ ਲੱਗਦਾ, ਤੁਹਾਨੂੰ ਪਿਆਰ ਬਹੁਤ ਕਰਦੇ ਨੇ।
ਪਿਆਰ ਇਦਾਂ ਭਾਜੀ, ਮੈਂ ਪਹਿਲੋਂ ਤਾਂ ਜਦੋਂ ਮੈਂ ਕੈਨੇਡਾ ਗਿਆ ਮੈਂ ਪਾਵਰ ਲਿਫਟਿੰਗ ਕਰਦਾ ਸੀ।
ਹੂੰ।
ਹਾਂਜੀ, ਮੈਂ ਪਹਿਲੋਂ ਸ਼ੁਰੂ ਤੋਂ ਪਹਿਲਾਂ ਮੈਂ ਘੋੜਿਆ ਘੋੜਿਆ ਹੰਸਰਾਜ ਸਟੇਡੀਅਮ, ਬਾਈ ਲੈ ਕੇ ਗਿਆ ਮੈਨੂੰ।
ਜੀ।
ਫਿਰ ਉਸ ਤੋਂ ਬਾਅਦ ਮੈਂ ਬਾਡੀ ਬਿਲਡਿੰਗ ਸਟਾਰਟ ਕਰਤੀ।
ਹੂੰ।
ਸਾਡਾ ਵੀਰ ਪਿੱਤੀ ਖੰਬਰਿਆਂ ਤੋਂ, ਤੇ ਇਸ ਟਾਈਮ ਸਾਡੇ ਵਿੱਚ ਨਹੀਂ ਗਾ, ਪਰ ਯਾਦ ਕਰੀਦਾ ਬਹੁਤ ਉਹਨੂੰ।
ਹੂੰ। ਜੀ। ਹਾਂਜੀ। ਜੀ ਜੀ।
ਵੱਡਾ ਬਾਈ ਬੁੱਧੂ ਤੇ ਪਿੱਤੀ ਮੈਨੂੰ ਆਦੀਆ ਹੈਲਥ ਕਲੱਬ ਮੈਨੂੰ ਛੱਡ ਕੇ ਆਏ ਸੀ ਜਲੰਧਰ ਭਾਜੀ ਪਿੰਕੀ ਕੋਲ।
ਹੂੰ ਜੀ ਜੀ
ਉੱਥੋਂ ਮੈਂ ਮੈਂ ਥੋੜਾ ਜਿਹਾ ਬਾਡੀ ਬਿਲਡਿੰਗ ਵੀ ਕੀਤੀ ਸੀ ਭਾਜੀ ਕੋਲ।
ਜੀ ਜੀ ਜੀ।
ਭਾਜੀ ਪਿੰਕੀ ਹੈ, ਮੈਂ ਅਜੇ ਵੀ ਚੇਤਾ ਕਰਦਾ ਹੁੰਦਾ ਹਾਂ, ਬਹੁਤ ਸਾਨੂੰ ਬਹੁਤ ਟ੍ਰੇਨਿੰਗ ਕਰਾਈ ਭਾਜੀ ਨੇ।
ਹੂੰ ਹੂੰ
ਤੇ ਬਾਈ ਪਿੱਤੀ ਛੱਡ ਕੇ ਆਇਆ ਸੀ ਬਾਡੀ ਬਿਲਡਿੰਗ।
ਹਾਂਜੀ ਹਾਂਜੀ।
ਫਿਰ ਉਹ ਤੋਂ ਬਾਅਦ ਪਾਵਰ ਲਿਫਟਿੰਗ ਵੀ ਕੀਤੀ ਆ। ਹਾਂਜੀ।
ਤੇ ਕਬੱਡੀ ਛੱਡਣ ਦਾ ਕਾਰਨ ਫਿਰ ਇੰਜਰੀ ਰਹੀ ਹੈ ਜਾਂ ਹੋਰ ਕਾਰਨ ਸੀ?
ਕਬੱਡੀ ਛੱਡਣ ਦਾ ਕਾਰਨ ਮੈਂ ਫਿੱਟ ਸੀ, ਮੈਂ ਖੇਡਣ ਨੂੰ ਮੈਂ ਮਿਹਨਤ ਬਹੁਤ ਕੀਤੀ ਹੈ ਦੋ ਹਜ਼ਾਰ ਦੋ ਦੇ ਵਿੱਚ।
ਹੂੰ ਹਾਂਜੀ।
ਪਹਿਲਾਂ ਲੋਕਡਾਊਨ ਆ ਗਿਆ, ਲੋਕਡਾਊਨ ਤੋਂ ਬਾਅਦ ਤੇ ਤੁਹਾਨੂੰ ਪਤਾ ਕਬੱਡੀ ਹੋਈ ਨਹੀਂ।
ਹਾਂਜੀ।
ਲਾਸਟ ਵਰਲਡ ਕੱਪ ਖੇਡਿਆ ਆ ਦੋ ਹਜ਼ਾਰ ਉੱਨੀ ਵਾਲਾ।
ਹੂੰ
ਤੇ ਲੋਕਡਾਊਨ ਤੋਂ ਬਾਅਦ ਫਿੱਟ ਸੀ ਪੂਰਾ, ਕਬੱਡੀ ਖੇਡਣੀ ਤੇ ਆ ਸੰਦੀਪ ਨਾਲ ਹੈਪਨ ਹੋ ਗਿਆ,
ਜੀ।
ਦਿਲ ਟੁੱਟ ਜਿਹਾ ਗਿਆ ਇੱਕ ਕਿਸਮ ਦਾ।
ਬਿਲਕੁਲ ਜੀ। ਇੱਕ ਬਾਂਹ ਟੁੱਟ ਜਾਂਦੀ ਨਾਲ, ਮਨ ਟੁੱਟਦਾ ਉਹਦੇ ਨਾਲ ਨਾਲ ਇੱਕ, ਕਿਉਂਕਿ ਲੰਬਾ ਸਮਾਂ ਜਿਹੜਾ ਤੁਹਾਡਾ ਪ੍ਰੇਮ ਹੈ ਜਿਹੜਾ ਸੰਦੀਪ ਬਾਈ ਦੇ ਨਾਲ, ਹਨਾ। ਹੁਣ ਮੇਰੇ ਯਾਦ ਹੈ ਵੀ ਜਦੋਂ ਮੇਰੇ ਖਿਆਲ ਦੋ ਹਜ਼ਾਰ ਉੱਨੀ ਦੇ ਵਰਲਡ ਕੱਪ 'ਚ ਤੁਸੀਂ ਗਏ ਹੋ, ਮੇਰੇ ਖਿਆਲ ਹੈ ਸ਼ਾਇਦ ਤੁਹਾਨੂੰ ਰਾਤ ਨੂੰ ਹੀ ਸੱਦ ਲਿਆ ਸੀ ਉਹਨਾਂ ਨੇ।
ਮੈਂ ਜਾਣਾ ਨਹੀਂ ਸੀ ਉੱਨੀ ਦੇ ਵਰਲਡ ਕੱਪ 'ਚ, ਮੇਰੇ ਐਕਚੁਅਲੀ ਗੁੱਟ ਦੀ ਸਰਜਰੀ ਹੋਈ ਸੀ।
ਹਾਂਜੀ।
ਮੇਰੇ weight lifting ਕਰਦੇ ਤੇ ਮੈਂ ਹੁਣ ਮੈਂ ਓਲੰਪਿਕ weight lifting start ਕੀਤੀ ਸੀ, ਮੇਰੀ ਇੰਜਰੀ ਆ ਗਈ ਸੀ ਤੇ ਮੈਂ ਸਰਜਰੀ ਕਰਾਈ ਸੀ ਗੁੱਟ ਦੀ ਦੋ ਕੁ ਮਹੀਨੇ ਪਹਿਲਾਂ।
ਹੂੰ ਹਾਂਜੀ। ਹੂੰ ਜੀ।
ਮੈਨੂੰ ਡਾਕਟਰ ਕਹਿੰਦਾ ਖੇਡਣਾ ਨਹੀਂ, ਪਰ ਮੈਂ ਟ੍ਰੇਨਿੰਗ ਮੈਂ ਦੌੜ ਦੌੜ ਲਾਈ ਜਾਂਦਾ ਸੀ।
ਹਾਂਜੀ।
ਤੇ ਮੈਨੂੰ ਫੋਨ ਆਇਆ ਫਰਾਈਡੇ, ਤੁਹਾਨੂੰ ਪਤਾ ਮੈਂ ਸ਼ਾਪਾਂ ਦਾ ਕੰਮ ਆ, ਮੱਛੀ ਸ਼ਾਪਾਂ ਫਰਾਈਡੇ ਬਿਜ਼ੀ ਹੁੰਦੀਆਂ।
ਜੀ। ਹਾਂਜੀ। ਹਾਂਜੀ।
ਮੈਂ ਮੈਨੂੰ ਸ਼ਾਮ ਨੂੰ ਫੋਨ ਆਇਆ ਪੰਜ ਵਜੇ, ਉਸਤਾਦ ਆਉਣਾ ਆ।
ਜੀ। ਹਾਂਜੀ।
ਮੈਂ ਕਿਹਾ ਯਾਰ ਵੀ ਅੱਜ ਤਾਂ ਫਰਾਈਡੇ ਆ, ਸ਼ਾਪਾਂ ਦੋਨੇ ਬਿਜ਼ੀ ਆ।
ਜੀ, ਸੰਦੀਪ ਭਾਈ ਦਾ ਜੀ। ਜੀ ਜੀ।
ਕਹਿੰਦਾ ਨਹੀਂ ਉਸਤਾਦ ਆਉਣਾ ਆ।
ਹੂੰ
ਤੇ ਮਾਨਕ ਸਾਹਿਬ ਦਾ ਫੋਨ ਆਇਆ ਤੇ ਮੈਂ ਆਪਣਾ ਗਰੁੱਪ ਆ ਸਾਡਾ ਭਰਾਵਾਂ ਦਾ, ਆਪਣਾ ਮੁੰਡਾ ਬਰਮਿੰਘਮ ਤੋਂ ਆ, ਜਾਣਦੇ ਨੇ ਵਿੱਕੀ, ਵਿੱਕੀ ਤੇ ਚੀਮਾ, ਜੂਨੀਅਰ ਚੀਮਾ।
ਹੂੰ ਹਾਂਜੀ। ਜੀ ਜੀ। ਹਾਂਜੀ।
ਮੈਂ ਮੈਂ ਗਰੁੱਪ ਤੇ ਮੈਸੇਜ ਕੀਤਾ, ਮੈਂ ਕਿਹਾ ਕਿ ਯਾਰ ਵੀ ਮੈਨੂੰ ਸਾਦੇ ਕਿੱਦਾਂ ਜਾਣਾ ਚਾਹੀਦਾ।
ਹਾਂਜੀ।
ਤੇ ਵਿੱਕੀ ਮੈਨੂੰ ਕਹਿੰਦਾ ਮੰਗਾ ਬਾਈ ਵੀ ਆਪਣੀ ਇੰਗਲੈਂਡ ਦੀ ਟੀਮ ਆ, ਵੀ ਜਾਣਾ ਚਾਹੀਦਾ ਆ। ਤੇ ਮੈਂ ਚੀਮੇ ਬਾਈ ਨੂੰ ਕਿਹਾ, ਮੈਂ ਕਿਹਾ ਚੀਮੇ ਬਾਈ ਮੈਨੂੰ ਵੀ ਮੈਂ ਪੈਸੇ ਲੈਣੇ ਜਾਣ ਤੋਂ ਪਹਿਲਾਂ, ਜਿੱਦਾਂ ਬੰਦੇ ਨੂੰ ਹੁੰਦਾ ਨਹੀਂ।
ਜੀ। ਹੂੰ
ਅੱਗੇ ਮੈਂ ਇੱਕ ਦੋ ਵਰਲਡ ਕੱਪ ਗਿਆ ਆ ਤੇ ਮੈਨੂੰ ਬਾਹਲਾ ਜਿੱਦਾਂ ਵਧੀਆ ਜਦੋਂ ਉਹੀ ਹਜ਼ਾਰ ਪੰਦਰਾਂ ਸੌ ਹੀ ਮਿਲਦਾ ਸੀ।
ਹੂੰ ਹਾਂਜੀ।
ਤੁਹਾਨੂੰ ਮੈਂ ਸਿੱਧੀ ਜੀ ਗੱਲ ਦੱਸਾਂ, ਮੈਂ ਕਿਹਾ ਇਦੋਂ ਜ਼ਿਆਦਾ ਤਾਂ ਅਸੀਂ ਅਸੀਂ ਖਰਚੇ ਆਉਂਦੇ ਹਾਂ, ਹਜ਼ਾਰ ਪੰਦਰਾਂ ਸੌ ਤੋਂ ਵੱਧ ਹੀ ਅਸੀਂ ਖਰਚੇ ਆਉਂਦੇ ਹਾਂ।
ਹਾਂਜੀ ਹਾਂਜੀ ਹਾਂ। ਬਿਲਕੁਲ ਜੀ।
ਤੇ ਫਿਰ ਚੀਮਾ ਬਾਈ ਕਹਿੰਦਾ ਤੂੰ ਵੀ ਪੈਸੇ ਦੀ ਨਾ, ਮੈਂ ਫਿਰ ਉਹਨੇ ਫਿਰ ਫੈਡਰੇਸ਼ਨ ਨਾਲ ਗੱਲ ਕੀਤੀ।
ਹੂੰ
ਤੇ ਫਿਰ ਸੱਤਿਆ ਬਾਈ ਮੈਨੂੰ ਕਹਿੰਦਾ ਵੀ ਵੀ ਚੜ੍ਹ ਜਾ।
ਤੇ ਮੈਂ ਰਾਤ ਨੂੰ ਚੜ੍ਹ ਗਿਆ ਉਧਰ ਨੂੰ ਜੀ।
ਹਾਂਜੀ ਹਾਂਜੀ।
ਹਾਂਜੀ।
ਫਿਰ ਮੇਰੇ ਖਿਆਲ ਰਹੇ ਵੀ ਤੁਸੀਂ ਗਿਣਵੇਂ ਦਿਨ ਹੀ ਹੋਈ, ਕਿਉਂਕਿ ਆਪਣੀ ਗੱਲ ਹੋਈ ਆ ਤੇ ਮੈਨੂੰ ਦੂਜੇ ਦਿਨ ਪਤਾ ਲੱਗਿਆ।
ਹਾਂਜੀ ਹਾਂਜੀ ਆਪਣੀ ਗੱਲ ਹੋਈ ਆ, ਹਾਂਜੀ, ਤੁਸੀਂ ਮੈਨੂੰ ਮੈਸੇਜ ਕੀਤਾ, ਆਪਣੀ ਗੱਲ ਹੋਈ ਆ।
ਹਾਂਜੀ ਹਾਂਜੀ।
ਜਿੱਦਾਂ ਮੈਂ ਪਹਿਲਾ ਮੈਚ ਖੇਡਿਆ, ਮੈਂ ਜਿੱਦਣ ਗਿਆ ਹੀ ਆ, ਮੈਂ ਉਤਰਿਆ ਸਵੇਰ ਨੂੰ, ਉਦੋਂ ਮੈਂ ਸੀ ਅਨੰਦਪੁਰ ਸਾਹਿਬ,
ਹਾਂਜੀ। ਹਾਂਜੀ।
ਤੇ ਇੱਕ ਮੈਚ ਅਸੀਂ ਖੇਡੇ ਆ ਬਾਰਡਰ ਦੇ ਲਾਗੇ ਕਿਤੇ,
ਹੂੰ।
ਮੈਨੂੰ ਪਤਾ ਨਹੀਂ ਕਿਹੜਾ ਏਰੀਆ ਉਹ।
ਤੇ ਉਹ ਕਿੱਦਾਂ ਦਾ ਰਿਹਾ ਬਾਈ ਸੰਦੀਪ ਦੇ ਨਾਲ ਖੇਡ ਕੇ ਜੀ?
ਬਾਈ ਸੰਦੀਪ ਨਾਲ ਇਦਾਂ, ਮੈਂ ਜਦੋਂ ਉਤਰਿਆ ਤਾਂ ਮੈਨੂੰ ਕਹਿੰਦਾ ਵੀ ਉਸਤਾਦ ਦੋ ਦੋ ਪਾ ਦੇ।
ਹੂੰ।
ਮੈਂ ਕੋਈ ਚੱਕਰ ਨਹੀਂ ਭਲਵਾਨ, ਅੱਜ ਦੋ ਦੋ ਹੀ ਸੁੱਟੂਗਾ। ਇਹਦਾ ਪਿਆਰ ਸੀ
ਹਾਂਜੀ।
ਤੇ ਸਾਡਾ ਹਾਸਾ ਮਜ਼ਾਕ ਵੀ ਬਹੁਤ ਸੀ।
ਹਾਂਜੀ।
ਉਹ ਥੋੜਾ ਕਾਹਲੀ ਬੋਲਦਾ ਸੀ, ਮੇਰਾ ਥੋੜਾ ਦੰਦਾ ਅੜਦਾ ਸੀ।
ਹਾਂਜੀ।
ਅਸੀਂ ਇੱਕ ਦੂਜੇ ਨਾਲ ਇੰਨਾ ਕੁ ਨਹੀਂ ਇੰਨਾ ਕੁ ਪਿਆਰ ਸੀ ਹਨਾ।
ਹਾਂਜੀ।
ਮੈਂ ਜੇ ਮੈਂ ਸਾਲ ਪਹਿਲਾਂ ਮੈਂ ਘਰੇ ਬੋਈ ਦੇਖ ਕੇ ਆਇਆ, ਮੈਂ ਸਾਰੀ ਫੈਮਿਲੀ ਲੈ ਕੇ ਘਰੇ ਬੋਈ ਦੇਖ ਕੇ ਆਇਆ।
ਹਾਂਜੀ।
ਯਾਨੀ ਮੈਂ ਕਹ ਲਓ ਕਿ ਉਹ ਪਲੇਅਰਾਂ ਦੇ ਲਈ ਸੱਚਾ ਸੁੱਚਾ ਬੰਦਾ ਸੀ।
ਬਿਲਕੁਲ ਜੀ।
ਮੈਂ ਇੱਕ ਮੈਂ ਉਹਦੀ ਮੈਂ ਤੁਹਾਨੂੰ ਤੁਹਾਨੂੰ ਗੱਲ ਸੁਣਾਉਣ ਲੱਗਾ। ਮੈਂ ਮੇਰੀ ਗੱਲ ਕਰਾਈ ਇਹਨੇ ਬੇ ਏਰੀਏ 'ਚ ਪਹਿਲੇ ਸਾਲ, ਤੇ ਮੈਂ ਦੋ ਮੈਚ ਖੇਡਿਆ ਤੇ ਮੈਂ ਇਹ ਸੋਚਦਾ ਵੀ ਉਹਨਾਂ ਨੇ ਮੈਨੂੰ ਹਜ਼ਾਰ ਪੰਦਰਾਂ ਸੌ ਹੀ ਦੇਣਾ, ਜਿੱਦਾਂ ਬੰਦੇ ਦਾ ਸੋਚਦਾ ਨਹੀਂ।
ਜੀ। ਜੀ। ਹੂੰ। ਹਾਂਜੀ ਹਾਂਜੀ।
ਤੇ ਮੈਨੂੰ ਉੱਪਰੋਂ ਵੀ ਬੜੇ ਪੈਸੇ ਹੋ ਗਏ, ਮੈਚ ਤਾਂ ਉਹਨਾਂ ਨੂੰ ਸੀਗਾ, ਉੱਤੋਂ ਬੜੇ ਪੈਸੇ ਹੋ ਗਏ ਮੈਨੂੰ, ਦੋ ਢਾਈ ਹਜ਼ਾਰ ਮੈਨੂੰ ਉੱਪਰੋਂ ਹੋ ਗਿਆ।
ਜੀ। ਹਾਂਜੀ।
ਤੇ ਉਹਨੇ ਮੈਨੂੰ ਬਲਜੀਤ ਨੇ ਐਨਵਲਪ ਚ ਪਾ ਕੇ ਪੈਸੇ ਦੇ ਦਿੱਤੇ।
ਜੀ।
ਤੇ ਮੈਨੂੰ ਉਦੋਂ ਕਹਿੰਦਾ ਦੱਸਿਆ ਦਸ ਹਜ਼ਾਰ ਤੋਂ ਉੱਪਰ ਤੂੰ ਲਿਆ ਨਹੀਂ ਸਕਦਾ।
ਜੀ।
ਉਹ ਮੈਂ ਕਿਹਾ ਇਹ ਕਿਹੜਾ ਦਸ ਹਜ਼ਾਰ ਹੋਣਾ।
ਹਾਂਜੀ।
ਉਹ ਮੈਨੂੰ ਏਅਰਪੋਰਟ ਤੇ ਫੜ ਲਿਆ ਉਹਨਾਂ ਨੇ,
ਜੀ।
ਹਨਾ।
ਹਾਂਜੀ।
ਤੇ ਚਾਰ ਹਜ਼ਾਰ ਮੈਨੂੰ ਉੱਪਰੋਂ ਆਇਆ ਤੇ ਸੱਤ ਹਜ਼ਾਰ ਪਾਉਂਡ ਮੈਨੂੰ ਖੇਡਣ ਦਾ ਦਵਾਇਆ ਦੋਵਾਂ ਮੈਚਾਂ ਦਾ।
ਹੂੰ। ਜੀ।
ਮੈਂ ਕਿਹਾ ਉਹ ਪਲੇਅਰਾਂ ਲਈ ਗੁੱਡ ਸੀ।
ਗੁੱਡ ਸੀਗਾ ਜੀ, ਕਰਦਾ ਸੀ ਪਲੇਅਰਾਂ ਦਾ।
ਹਾਂ, ਪਲੇਅਰਾਂ ਨੇ ਹੁਣ ਜਿੱਦਾਂ ਲੁੱਧਰ ਇੱਥੇ ਆਇਆ, ਮੈਂ ਸੁਣਿਆ ਵੀ ਲੁੱਧਰ ਨੂੰ ਵੀ ਪਹਿਲੇ ਤਾਂ ਜ਼ਿਆਦਾ ਪੈਸੇ ਦਵਾਏ ਆ, ਉਹ ਉਹ ਪਲੇਅਰਾਂ ਦੇ ਹੱਕ 'ਚ ਸੀ, ਵਧੀਆ ਸੀ।
ਹਾਂਜੀ। ਹਾਂਜੀ। ਬਿਲਕੁਲ, ਉਹ ਪੈਨਸ਼ਨਾਂ ਲਵਾਉਣ ਤੱਕ ਵੀ ਸੀਗਾ ਜੀ।
ਪਰ ਜਿਹੜੀ ਜਿੱਦਾਂ ਦੀ ਲਾਏ, ਜਿੱਦਾਂ ਦੀ ਉਹਨੂੰ ਮੌਤ ਦਿੱਤੀ ਗਈ ਆ, ਉਹ ਡਿਜ਼ਰਵ ਨਹੀਂ ਕਰਦਾ ਸੀ ਇੱਦਾਂ।
ਬਿਲਕੁਲ ਜੀ, ਕਿਉਂਕਿ ਪਲੇਅਰਾਂ ਦੀ ਤਾਂ ਨਾ ਜੀ ਉਹ ਪੈਨਸ਼ਨ ਲਾਉਣ ਤੱਕ ਵੀ ਸੋਚ ਰਿਹਾ ਸੀਗਾ ਜੀ।
ਹਾਂਜੀ, ਹੁਣ ਜਿੱਦਾਂ ਮੈਨੂੰ ਮੈਂ ਆਪਣਾ ਦੂਜਾ ਮੁੰਡਾ ਆ ਬਿੰਦਾ ਭਰੋਲੀ, ਉਹ ਹੁਣ ਇੱਥੇ ਆਇਆ, ਉਹ ਇੱਥੇ ਰਹਿੰਦਾ ਤੋਨਾ ਚਮਿਆਰਾ, ਇਹ ਨਾਲ ਤੋਰ ਲਿਆ ਸੀ ਉਹਨੂੰ।
ਹੂੰ। ਹਾਂਜੀ। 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 ਹਾਂਜੀ।
ਹੁਣ ਬਿੰਦਾ ਭਰੋਲੀ ਤੇਲ ਪਾਣੀ ਚੈੱਕ ਕਰਦਾ ਇਹ ਪਲੇਅਰਾਂ ਦਾ,
ਹੂੰ।
ਸ਼ਾਮ ਨੂੰ ਉਹਨੂੰ ਵੀ ਪੇ ਮਿਲਦੀ ਸੀ। ਉਹ ਇੱਕ ਪੈਨਸ਼ਨ ਵਾਂਗੂ ਲਾਤਾ ਸੀ ਨਾਲ ਵੀ ਜਿਹੜੇ ਪਲੇਅਰ ਆ, ਮੈਂ ਪੁਰਾਣੇ ਪਲੇਅਰ ਨਾਲ ਤੋਰ ਲਏ ਆ, ਜਿਹੜੇ ਪਲੇਅਰ ਕਬੱਡੀ ਖੇਡੇ ਨੇ ਉਹ ਨਾਲ ਤੋਰ ਲਿਆ ਸੀ, ਹਨਾ।
ਹੂੰ। ਹਾਂਜੀ।
ਇਹ ਬਹੁਤ ਬਹੁਤ ਵਧੀਆ ਸੋਚ ਆ ਇਹ।
ਬਿਲਕੁਲ ਜੀ, ਵੱਡੀ ਗੱਲ ਸੀ ਜੀ ਇਹ।
ਹਾਂਜੀ।